ਲੁੱਟਾਂ ਖੋਹਾਂ ਪੰਜਾਬ ਦੇ ਵਿੱਚ ਆਮ ਹੁੰਦੀਆਂ ਰਹਿੰਦੀਆਂ ਨੇ, ਪਰ ਅੰਮ੍ਰਿਤਸਰ ਦੇ ਵਿੱਚ ਇੱਕ ਲੁੱਟ ਦੀ, ਇੱਕ ਖੋਹ ਦੀ ਵਾਰਦਾਤ ਜੋ ਸਾਹਮਣੇ ਆਈ ਹੈ, ਉਹ ਬੜੀ ਅਨੋਖੀ ਹੈ ਤੇ ਬੜੀ ਅਜੀਬ ਜਿਹੀ ਹੈ। ਦਰਅਸਲ ਅੰਮ੍ਰਿਤਸਰ ਦੇ ਵਿੱਚ ਦੋ ਤਿੰਨ ਲੋਕਾਂ ਨੇ ਪਹਿਲਾਂ ਕਿਰਾਏ ਤੋਂ ਟੈਕਸੀ ਬੁੱਕ ਕੀਤੀ ਏਅਰਪੋਰਟ ਤੱਕ ਦੇ ਲਈ, ਫਿਰ ਰਸਤੇ ਦੇ ਵਿੱਚ ਟੈਕਸੀ ਡਰਾਈਵਰ ਨੂੰ ਬੰਦੂਕ ਦਿਖਾ ਕੇ ਅਤੇ ਕੁਝ ਹਥਿਆਰ ਦਿਖਾ ਕੇ ਉਸ ਦੇ ਕੋਲੋਂ ਟੈਕਸੀ ਖੋਹ ਲਈ ਅਤੇ ਭੱਜ ਗਏ। ਅੱਗੇ ਜਾ ਕੇ ਨਾਕੇ ਤੇ ਪੁਲਿਸ ਨੂੰ ਸ਼ੱਕ ਹੋਇਆ ਤੇ ਨਾਕੇਬੰਦੀ ਦੌਰਾਨ ਉਹਨਾਂ ਨੂੰ ਫੜ ਲਿਆ ਗਿਆ। ਸੋ ਇਹ ਬਹੁਤ ਅਜੀਬ ਵਾਰਦਾਤ ਚੋਰੀ ਦੀ ਔਰ ਲੁੱਟ ਖੋਹ ਦੀ ਅੰਮ੍ਰਿਤਸਰ ਦੇ ਵਿੱਚ ਸਾਹਮਣੇ ਆਈ ਹੈ। ਜ਼ਿਆਦਾ ਜਾਣਕਾਰੀ ਲਈ ਸਾਡੇ ਸੰਵਾਦਦਾਤਾ ਸਰਵਣ ਸਿੰਘ ਫੋਨ ਲਾਈਨ ਤੇ ਸਾਡੇ ਨਾਲ ਬਣੇ ਹੋਏ ਨੇ। ਸਰਵਣ, ਜੋ ਇਹ ਵਾਰਦਾਤ ਸਾਹਮਣੇ ਆਈ ਹੈ ਲੁੱਟ ਖੋਹ ਦੀ, ਟੈਕਸੀ ਡਰਾਈਵਰ ਤੋਂ ਹਥਿਆਰ ਦਿਖਾ ਕੇ ਟੈਕਸੀ ਲੁੱਟਣ ਦੀ ਕੋਸ਼ਿਸ਼ ਕੀਤੀ ਅਤੇ ਭੱਜ ਗਏ, ਪੁਲਿਸ ਨੂੰ ਸ਼ੱਕ ਕਿਵੇਂ ਹੋਇਆ, ਕਿਉਂਕਿ ਨਾਕੇਬੰਦੀ ਦੌਰਾਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ?
ਦੇਖੋ ਨੀਲਮ, ਇਸ ਤਰ੍ਹਾਂ ਕਿ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਪਰ ਸੰਜੀਵ ਸ਼ਰਮਾ ਨਾਮ ਦਾ ਇੱਕ ਟੈਕਸੀ ਡਰਾਈਵਰ ਹੈ, ਜਿਸ ਦੇ ਕੋਲੋਂ ਜਿਹੜੀ ਹੈ ਟੈਕਸੀ ਜਿਹੜੀ ਹੈ ਇਹ ਤਿੰਨ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਹੈ ਔਰ ਉਸ ਨੂੰ ਕਿਹਾ ਜਾਂਦਾ ਕਿ ਉਹਨਾਂ ਨੇ ਏਅਰਪੋਰਟ ਜਾਣਾ। ਇਸ ਤੋਂ ਬਾਅਦ ਉਹ ਤਿੰਨੋਂ ਨੌਜਵਾਨ ਜਿਹੜੇ ਟੈਕਸੀ ਦੇ ਵਿੱਚ ਸਵਾਰ ਹੋ ਜਾਂਦੇ ਨੇ ਔਰ ਰਾਜੀਵ ਸ਼ਰਮਾ ਟੈਕਸੀ ਡਰਾਈਵਰ ਜਿਹੜਾ ਟੈਕਸੀ ਤੋਰਨ ਲੱਗਦਾ ਤਾਂ ਅੱਗੇ ਕਚਹਿਰੀ ਕੋਲ ਚੌਂਕ ਦੇ ਕੋਲ ਜਾ ਕੇ ਇੱਕ ਨੌਜਵਾਨ ਜਿਹੜਾ ਜਿਹੜਾ ਉਸਦੇ ਨਾਲ ਬੈਠਾ ਹੁੰਦਾ ਚਾਕੂ ਕੱਢ ਕੇ ਉਸਦੇ ਉੱਪਰ ਰੱਖ ਦਿੰਦਾ ਔਰ ਉਸ ਨੂੰ ਪਿੱਛੇ ਜਾਣ ਦਾ ਜਿਹੜਾ ਇਸ਼ਾਰਾ ਕਰਦਾ। ਇਸ ਤੋਂ ਬਾਅਦ ਪਿੱਛੇ ਨੌਜਵਾਨ ਚਲਾ ਜਾਂਦਾ, ਉਸ ਦੇ ਨਾਲ ਕੁੱਟਮਾਰ ਜਿਹੜੀ ਹੈ ਕੀਤੀ ਜਾਂਦੀ ਹੈ।
ਹੂੰ
ਲਗਾਤਾਰ ਟੈਕਸੀ ਜਿਹੜੀ ਹੈ ਇੱਕ ਲੜਕੇ ਵੱਲੋਂ, ਨੌਜਵਾਨ ਵੱਲੋਂ ਚਲਾਈ ਜਾਂਦੀ ਹੈ। ਇਰਾਦਾ ਇਹ ਸੀਗਾ ਕਿ ਇਸ ਦੀ ਕੁੱਟਮਾਰ ਕਰਕੇ ਇਸ ਨੂੰ ਟੈਕਸੀ ਤੋਂ ਬਾਹਰ ਸੁੱਟ ਕੇ ਜਿਹੜੇ ਟੈਕਸੀ ਲੈ ਕੇ ਫਰਾਰ ਹੋ ਜਾਵੇ। ਪਰ ਜਦ ਪਰ ਜਦ ਇਹ ਗੁਮਟਾਲੇ ਦੇ ਕੋਲ ਪੁੱਜਦੇ ਨੇ, ਗੁਮਟਾਲੇ ਦੇ ਕੋਲ ਨਾਕਾ ਜਿਹੜਾ ਪੁਲਿਸ ਦਾ ਲੱਗਾ ਹੁੰਦਾ ਤਾਂ ਉਸ ਦੇ ਕੋਲ ਪੁਲਿਸ ਵੱਲੋਂ ਜਦ ਇਹਨਾਂ ਨੂੰ ਰੋਕਿਆ ਜਾਂਦਾ ਤਾਂ ਅੰਦਰੋਂ ਜੋ ਹਾਲਾਤ ਨਜ਼ਰ ਆਉਂਦੇ ਨੇ, ਪੁਲਿਸ ਨੂੰ ਉਸ ਤੇ ਸ਼ੱਕ ਜਿਹੜਾ ਥੋੜਾ ਹੁੰਦਾ, ਜਿਸ ਤੋਂ ਬਾਅਦ ਇਹ ਤਿੰਨੇ ਜਿਹੜੇ ਨੌਜਵਾਨ ਲੁਟੇਰੇ ਸੀਗੇ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਵੱਲੋਂ ਇਹਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਜਾਂਦਾ।
ਜੀ
ਇੱਕ ਤਰ੍ਹਾਂ ਨਾਲ ਵੇਖਿਆ ਜਾਵੇ ਤਾਂ ਕੋਈ ਜ਼ਿਆਦਾ ਸਮਾਂ ਨਹੀਂ ਸੀ, ਨੌ ਵਜੇ ਦਾ ਮਹਿਜ਼ ਸਮਾਂ ਸੀ ਔਰ ਇਸ ਤਰ੍ਹਾਂ ਦੇ ਨਾਲ ਜਿਹੜੀ ਇਹ ਘਟਨਾ ਵਾਪਰੀ ਹੈ, ਕਿਤੇ ਨਾ ਕਿਤੇ ਟੈਕਸੀ ਡਰਾਈਵਰਾਂ ਦੇ ਮਨਾਂ ਦੇ ਵਿੱਚ ਇਸਨੇ ਖੌਫ ਜਿਹੜਾ ਜ਼ਰੂਰ ਪੈਦਾ ਕਰ ਦਿੱਤਾ।
ਜੀ
ਜੀ ਨੀਲਮ।
ਜੀ। ਔਰ ਸਰਵਣ, ਤਸਵੀਰਾਂ ਦੇ ਵਿੱਚ ਅਸੀਂ ਲਗਾਤਾਰ ਦੇਖ ਰਹੇ ਹਾਂ, ਜੋ ਸਾਡੇ ਕੋਲ ਤਸਵੀਰਾਂ ਭੇਜੀਆਂ ਗਈਆਂ ਨੇ, ਤੁਸੀਂ ਭੇਜੀ ਹੈ, ਟੈਕਸੀ ਦੀ ਭੰਨਤੋੜ ਹੋਈ ਹੈ, ਸ਼ੀਸ਼ਾ ਟੁੱਟਿਆ ਹੋਇਆ ਹੈ, ਸੋ ਭੰਨਤੋੜ ਕਦੋਂ ਹੋਈ?
ਦੇਖੋ ਨੀਲਮ, ਜਦੋਂ ਇਹਨਾਂ ਤਿੰਨਾਂ ਨੌਜਵਾਨਾਂ ਦੇ ਨਾਲ ਉਕਤ ਟੈਕਸੀ ਡਰਾਈਵਰ ਜੀ ਸ਼ਰਮਾ ਦੀ ਜਿਹੜੀ ਹੱਥੋਂ ਪਾਈ ਹੁੰਦੀ ਹੈ ਤਾਂ ਉਸ ਦੇ ਦੌਰਾਨ ਹੀ ਜਿਹੜੀ ਹੈ ਇਹ ਭੰਨਤੋੜ ਹੋ ਜਾਂਦੀ ਹੈ ਔਰ ਇਸ ਤੋਂ ਬਾਅਦ ਜਿਹੜੀ ਉਸ ਦੇ ਨਾਲ ਕੁੱਟਮਾਰ ਜਿਹੜੀ ਅੰਦਰ ਇਹਨਾਂ ਵੱਲੋਂ ਕੀਤੀ ਜਾਂਦੀ ਹੈ, ਉਸ ਦੌਰਾਨ ਹੀ ਟੈਕਸੀ ਜਿਹੜੀ ਨੁਕਸਾਨੀ ਜਾਂਦੀ ਹੈ। ਬਾਅਦ ਦੇ ਵਿੱਚ ਨੌਜਵਾਨ ਜਦ ਗੁਮਟਾਲੇ ਪਹੁੰਚਦੇ ਨੇ ਤਾਂ ਫਿਰ ਇੱਕ ਵਾਰ ਫਿਰ ਇਹਨਾਂ ਦੇ ਨਾਲ ਜਿਹੜੀ ਹੈ ਉਹ ਜ਼ਬਰਦਸਤੀ ਜਿਹੜੀ ਹੈ ਉਹ ਧੱਕਾ ਮੁੱਕੀ ਜਿਹੜੀ ਹੁੰਦੀ ਹੈ, ਜਿਸ ਦੇ ਨਾਲ ਟੈਕਸੀ ਦਾ ਨੁਕਸਾਨ ਹੁੰਦਾ। ਪੁਲਿਸ ਜਦ ਸ਼ੱਕ ਪੈਣ ਤੇ ਟੈਕਸੀ ਨੂੰ ਰੋਕਦੀ ਹੈ ਤਾਂ ਜਿਹੜੇ ਤਿੰਨੋਂ ਨੌਜਵਾਨ ਹੁੰਦੇ ਨੇ ਉਹ ਫਰਾਰ ਹੋਣ ਲੱਗਦੇ ਨੇ। ਪੁਲਿਸ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਫਿਲਹਾਲ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ, ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ ਔਰ ਜਾਂਚ ਤੋਂ ਬਾਅਦ ਹੀ ਜਿਹੜਾ ਖੁੱਲ੍ਹ ਕੇ ਸਾਰਾ ਪਹਿਲੂ ਸਾਹਮਣੇ ਆਊਗਾ ਕਿ ਆਖਰ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੌਜਵਾਨਾਂ ਨੇ ਉਕਤ ਨੌਜਵਾਨ ਨੂੰ ਟਾਰਗੇਟ ਕੀਤਾ। ਜੀ
ਸਰਵਣ, ਇਹ ਜੋ ਨੌਜਵਾਨ ਫੜੇ ਨੇ ਜੋ ਕਿ ਟੈਕਸੀ ਖੋ ਕੇ ਭੱਜ ਰਹੇ ਸੀ, ਕਿ ਇਹਨਾਂ ਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ, ਪਹਿਲਾਂ ਵੀ ਇਹਨਾਂ ਦੇ ਨਾਮ ਕੋਈ ਅਪਰਾਧ ਦਰਜ ਨੇ?
ਦੇਖੋ ਨੀਲਮ, ਅਜੇ ਤੱਕ ਤਾਂ ਇਹ ਨਿਕਲ ਕੇ ਸਾਹਮਣੇ ਨਹੀਂ ਆਇਆ, ਕਿਉਂਕਿ ਪੁਲਿਸ ਜਦ ਸਾਰੇ ਮਾਮਲੇ ਦੀ ਜਾਂਚ ਕਰੇਗੀ, ਇਹਨਾਂ ਦੇ ਪਿਛਲਾ ਰਿਕਾਰਡ ਜਿਹੜਾ ਜਾਂਚਿਆ ਜਾਵੇ ਤਾਂ ਫਿਰ ਪਤਾ ਲੱਗੇਗਾ। ਪਰ ਵੇਖਿਆ ਜਾਵੇ ਤਾਂ ਇਹ ਕੋਈ ਪੁਰਾਣੇ ਕ੍ਰਿਮੀਨਲ ਲੱਗਦੇ ਨੇ, ਕਿਉਂਕਿ ਇਸ ਤਰ੍ਹਾਂ ਦੇ ਨਾਲ ਜੇ ਕੋਈ ਟੈਕਸੀ ਕਰਦਾ ਤਾਂ ਅਜਿਹੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਜਿਹੜਾ ਨਾਰਮਲ ਇਨਸਾਨ ਨਹੀਂ ਕਰਦਾ। ਕਿਤੇ ਨਾ ਕਿਤੇ ਇਹ ਲੁਟੇਰੇ ਸਨ ਜਿਨ੍ਹਾਂ ਵੱਲੋਂ ਪਹਿਲਾਂ ਟੈਕਸੀ ਕਿਰਾਏ ਤੇ ਕੀਤੀ ਗਈ ਤੇ ਬਾਅਦ ਦੇ ਵਿੱਚ ਡਰਾਈਵਰ ਨੂੰ ਜਿਹੜੀ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਟੈਕਸੀ ਖੋਹਣ ਦੀ ਕੋਸ਼ਿਸ਼ ਕੀਤੀ। ਕੋਈ ਨਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਇਹਨਾਂ ਦਾ ਪਿਛਲਾ ਜ਼ਰੂਰ ਹੋਵੇਗਾ। ਫਿਲਹਾਲ ਪੁਲਿਸ ਜਾਂਚ ਤੋਂ ਬਾਅਦ ਇਹ ਸਾਹਮਣੇ ਆਵੇਗਾ ਕਿ ਪਹਿਲਾਂ ਵੀ ਇਹਨਾਂ ਤੇ ਕਿਸੇ ਥਾਣੇ ਦੇ ਵਿੱਚ ਕੋਈ ਮਾਮਲਾ ਦਰਜ ਹੈ ਜਾਂ ਨਹੀਂ। ਜੀ।
ਬਹੁਤ ਬਹੁਤ ਧੰਨਵਾਦ ਸਰਵਣ ਇਸ ਪੂਰੀ ਜਾਣਕਾਰੀ ਦੇ ਲਈ। ਸੋ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਅਜੀਬ ਜਿਹੀ ਵਾਰਦਾਤ ਲੁੱਟ ਖੋਹ ਦੀ ਸਾਹਮਣੇ ਆਈ ਹੈ। ਦਰਅਸਲ ਟੈਕਸੀ ਪਹਿਲਾਂ ਬੁੱਕ ਕੀਤੀ ਗਈ ਤਿੰਨ ਨੌਜਵਾਨਾਂ ਵੱਲੋਂ ਏਅਰਪੋਰਟ ਤੱਕ ਦੇ ਲਈ। ਟੈਕਸੀ ਦੇ ਵਿੱਚ ਜਦੋਂ ਉਹ ਬੈਠੇ ਤਾਂ ਫਿਰ ਅੱਧੇ ਰਸਤੇ 'ਚ ਜਾ ਕੇ, ਵਿੱਚ ਰਸਤੇ 'ਚ ਜਾ ਕੇ ਚਾਕੂ ਦਿਖਾ ਕੇ ਟੈਕਸੀ ਡਰਾਈਵਰ ਨੂੰ ਡਰਾ ਕੇ ਉਸ ਦੇ ਕੋਲੋਂ ਟੈਕਸੀ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਇਸ ਵਿਚਾਲੇ ਗੱਡੀ ਦੀ ਭੰਨਤੋੜ ਵੀ ਹੋ ਜਾਂਦੀ ਹੈ। ਅੱਗੇ ਜਦੋਂ ਨਾਕੇ ਤੇ ਪਹੁੰਚਦੇ ਨੇ ਤੇ ਨਾਕੇਬੰਦੀ ਦੌਰਾਨ ਜੋ ਪੁਲਿਸ ਅਧਿਕਾਰੀ ਉਸ ਵਕਤ ਮੌਜੂਦ ਸੀ, ਉਹਨਾਂ ਨੂੰ ਸ਼ੱਕ ਹੁੰਦਾ ਹੈ। ਸ਼ੱਕ ਦੀ ਬਿਨਾਂ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਨੌਜਵਾਨ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹਾਲਾਂਕਿ ਟੈਕਸੀ ਡਰਾਈਵਰ ਨੂੰ ਉਸ ਦੀ ਗੱਡੀ ਵਾਪਸ ਮਿਲ ਗਈ ਹੈ, ਪਰ ਉਹ ਨੁਕਸਾਨੀ ਗਈ ਹੈ। ਸੋ ਲਗਾਤਾਰ ਮੰਗ ਕਰ ਰਿਹਾ ਹੈ ਕਿ ਉਸ ਦੀ ਭਰਪਾਈ ਕੀਤੀ ਜਾਵੇ। ਇਸ ਪੂਰੀ ਘਟਨਾ ਤੋਂ ਬਾਅਦ ਕਿਤੇ ਨਾ ਕਿਤੇ ਜੋ ਟੈਕਸੀ ਡਰਾਈਵਰਸ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਸ਼ੱਕ ਅਤੇ ਡਰ ਜ਼ਰੂਰ ਬੈਠ ਜਾਏਗਾ ਕਿ ਐਵੇਂ ਹੀ ਕਿਸੇ ਦੇ ਵੀ ਉੱਤੇ ਵਿਸ਼ਵਾਸ ਕਰਕੇ ਉਸ ਨੂੰ ਆਪਣੀ ਟੈਕਸੀ ਉੱਤੇ ਨਹੀਂ ਬਿਠਾ ਸਕਦੇ। ਹਾਲਾਂਕਿ ਜੋ ਘਟਨਾ ਹੈ ਬਹੁਤ ਜ਼ਿਆਦਾ ਦੇਰ ਰਾਤ ਦੀ ਨਹੀਂ ਹੈ, ਰਾਤ ਦੇ ਸਿਰਫ ਨੌਂ ਵਜੇ ਸੀ ਉਸ ਵਕਤ ਇਹ ਘਟਨਾ ਵਾਪਰੀ ਹੈ। ਫਿਲਹਾਲ ਟੈਕਸੀ ਡਰਾਈਵਰ ਜਿਸ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ, ਉਸ ਦਾ ਕੀ ਕੁਝ ਕਹਿਣਾ ਹੈ ਉਹ ਵੀ ਸੁਣ ਲਓ।
ਮੇਰਾ ਨਾਮ ਰਜੀਵ ਸ਼ਰਮਾ।
ਹਾਂਜੀ, ਤੇ ਕੀ ਹੋਇਆ ਕੀ ਤੁਹਾਡੇ ਨਾਲ?
ਮੇਰੇ ਨਾਲ ਮੁੰਡੇ ਆ ਤਿੰਨ ਆਏ ਆ ਤੇ ਕਹਿੰਦੇ ਵੀ ਆਪਾਂ ਜਾਣਾ ਏਅਰਪੋਰਟ 'ਤੇ, ਤੇ ਮੈਂ ਇਹਨਾਂ ਨੂੰ ਬਹਾ ਕੇ ਏਅਰਪੋਰਟ ਚੱਲਿਆ। ਰਸਤੇ ਇਹਨਾਂ ਨੇ ਮੈਨੂੰ ਕਹਿੰਦੇ ਇੱਕ ਨੇ ਛੁਰੀ ਰੱਖਤੀ ਆ ਤੇ ਇੱਕ ਨੇ ਰਿਵਾਲਵਰ।
ਗੱਡੀ 'ਚ ਬੈਠੇ ਬੈਠੇ?
ਬੈਠੇ ਬੈਠੇ ਮੈਨੂੰ ਕਹਿੰਦੇ ਗੱਡੀ ਸਾਈਡ 'ਤੇ ਲਾ ਦੇ। ਮੈਂ ਗੱਡੀ ਟੇਢੀ ਕਰਤੀ, ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋਹ ਕੇ ਮੇਰੇ ਕੋਲ ਭੱਜ ਗਏ ਤਿੰਨੇ ਜਣੇ, ਤੇ ਅੱਗੇ ਗੁਮਟਾਲਾ ਪੁਲਿਸ ਚੌਂਕੀ ਨੇ ਫੜ ਲਏ।
ਪੁਲਿਸ ਵਾਲਿਆਂ ਨੇ ਬੰਦੇ ਫੜ ਲਏ?
ਹਾਂ।
ਤੇ ਉਹਨਾਂ ਦੇ ਹਥਿਆਰ ਵੀ ਜ਼ਬਤ ਹੋ ਗਏ ਆ?
ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ, ਮੈਨੂੰ ਨਹੀਂ ਪਤਾ।
ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ?
ਗੱਡੀ ਮੇਰੀ ਉਹਨੇ ਸ਼ੀਸ਼ੇ ਜਿਹੇ ਭੰਨਤੇ ਮਾਰ ਕੇ ਲੋਕਾਂ ਦੇ ਵਿੱਚ, ਮਤਲਬ ਪਬਲਿਕ 'ਚ ਮਾਰੀ ਕਿਸੇ ਦੂਜੀ ਗੱਡੀ 'ਚ।
ਠੀਕ ਹੈ। ਹਾਂਜੀ।
ਹਾਂ, ਉਹਦੇ ਸ਼ੀਸ਼ੇ ਸ਼ੂਸ਼ੇ ਭੰਨਤੇ ਇਹਨਾਂ ਨੇ। ਮੈਂ ਇਨਸਾਫ ਹੋਵੇ ਮੇਰੇ ਨਾਲ ਮੈਨੂੰ।